ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਜਿਹੜੇ ਚਾਹੁੰਦੇ ਨੇ ਕਿ ਜਾਤ ਧਰਮ ਦਾ ਭੇਦ ਭਾਵ ਮਿਟ ਜਾਵੇ, ਉਹ ਇਹ ਪੋਸਟ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗ ਜਾਵੇ ਕਿ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਨਹੀਂ ਹਾਂ। ਸਿਰਫ ਤੇ ਸਿਰਫ ਧਰਮ ਦੇ ਠੇਕੇਦਾਰਾਂ ਨੇ ਹੀ ਇਹ ਸਾਰਾ ਗੰਦ। ਹਾਂਜੀ, ਇਹ ਇੱਕ ਕਵਿਤਾ ਦੇ ਰੂਪ ਵਿੱਚ ਮੈਂ ਲਿਖਿਆ ਇਸ ਨੂੰ। ਸੁਣ ਕੇ ਤੁਸੀਂ ਜ਼ਰੂਰ ਇਸ ਨੂੰ ਸ਼ੇਅਰ ਕਰਿਓ। ਹਾਂਜੀ, ਪਰਮਾਤਮਾ ਨੇ ਤਾਂ ਬਣਾਏ ਸੀ ਇਨਸਾਨ, ਪਰ ਇਹ ਧਰਮਾਂ ਵਿੱਚ ਵੰਡੀਆਂ ਪਾ ਪਾ ਕੇ ਪਤਾ ਨਹੀਂ ਲੱਗਾ ਕਦੋਂ ਬਣ ਗਏ ਹੈਵਾਨ। ਧਰਮ ਦੇ ਠੇਕੇਦਾਰਾਂ ਨੇ ਤਾਂ ਧਰਮ ਚਲਾਉਣਾ ਏ, ਅਸਾਂ ਜ਼ਿੰਦਗੀ ਦੇ ਦੋ ਪਲ ਧਰਤੀ ਤੇ ਗੁਜ਼ਾਰ ਕੇ ਆਖਰੀ ਦਮ ਤੱਕ ਆਪਣਾ ਈਮਾਨ ਬਚਾਉਣਾ ਏ। ਬਹੁਤ ਵੇਖ ਲਿਆ ਇਹਨਾਂ ਦੇ ਤਮਾਸ਼ਿਆਂ ਨੂੰ, ਹੁਣ ਤਾਂ ਨਾ ਹੀ ਇਹਨਾਂ ਦੀ ਕੋਈ ਗੱਲ ਸੁਣਨੀ ਤੇ ਨਾ ਹੀ ਕੁਝ ਆਪਣਾ ਕਹਿਣਾ ਏ। ਇਹਨਾਂ ਬਹੁਤ ਲੜਾ ਕੇ ਵੇਖਿਆ ਧਰਮਾਂ ਦੇ ਨਾਵਾਂ ਤੇ, ਇਹਨਾਂ ਆਪਣੇ ਹੀ ਬੰਦਿਆਂ ਤੋਂ ਗਲਤ ਕੰਮ ਕਰਾਏ ਨੇ ਉਸ ਪੂਜਣਯੋਗ ਸੱਚੇ ਰੱਬ ਦੀਆਂ ਥਾਵਾਂ ਤੇ। ਸਰਕਾਰਾਂ ਤੇ ਲੀਡਰਾਂ ਨੂੰ ਇੱਥੇ ਕੀ ਕਹਿਣਾ, ਜ਼ਮੀਰ ਉਹਨਾਂ ਦੇ ਤਾਂ ਹੱਥੋਂ ਹੱਥ ਵਿਕੇ ਹੁੰਦੇ ਨੇ। ਸਾਹ ਪਤਾ ਨਹੀਂ ਕਿਵੇਂ ਤੇ ਕਿੱਥੇ ਉਹਨਾਂ ਦੇ ਟਿਕੇ ਹੁੰਦੇ ਨੇ। ਪਤਾ ਹੈ ਕਿ ਮਰਨ ਤੇ ਨਾਲ ਕੁਝ ਵੀ ਜਾਣਾ ਨਹੀਂ, ਪਰ ਬੰਦਾ ਫੇਰ ਵੀ ਹੱਥ ਉੱਥੋਂ ਤੱਕ ਮਾਰਦਾ ਏ ਜਿੱਥੋਂ ਤੱਕ ਪਤਾ ਏ ਕਿ ਹੱਥ ਮੇਰਾ ਜਾਣਾ ਨਹੀਂ। ਸੰਧੂ ਛੱਡ ਦੇ ਇਹ ਦੁਨੀਆ ਤੋਂ ਤੂੰ ਕੀ ਲੈਣਾ, ਇਹ ਤਾਂ ਆਪੋ ਆਪਣੀਆਂ ਗੱਲਾਂ ਮਾਰਨ ਵਾਲੀ ਏ। ਜਾਤ ਧਰਮ ਖਤਮ ਹੋ ਜੇ, ਬਸ ਇੱਕੋ ਗੱਲ ਵਿਚਾਰਨ ਵਾਲੀ ਏ। ਜਾਤ ਧਰਮ ਖਤਮ ਹੋ ਜੇ, ਬਸ ਇੱਕੋ ਗੱਲ ਵਿਚਾਰਨ ਵਾਲੀ ਏ। ਜ਼ਰੂਰ ਇਸ ਨੂੰ ਸ਼ੇਅਰ ਕਰਿਓ, ਚੰਗਾ ਲੱਗਾ ਤਾਂ ਦੂਜਿਆਂ ਤੱਕ ਵੀ ਇਸ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਜਿੰਨੇ ਜਾਣੇ ਵੀ ਮੇਰੀ ਆਈਡੀ ਦੇ ਉੱਤੇ ਆ ਕੇ ਪੋਸਟ ਨੂੰ ਵੇਖਦੇ ਹੋ ਤੁਸੀਂ, ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋਗੇ। ਆਪ ਜੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਹੋਵੇਗਾ, ਮਿਹਰਬਾਨੀ ਹੋਵੇਗੀ। ਤੇ ਨਾਲੇ ਚੰਗੀ ਗੱਲ ਜਿਹੜੀ ਹੈਗੀ ਆ, ਕੋਈ ਤੁਹਾਨੂੰ ਚੰਗੀ ਲੱਗੇਗੀ ਤਾਂ ਦੂਜਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਿਆ ਕਰੋਗੇ। ਨਹੀਂ ਤਾਂ ਜਿਸ ਤਰ੍ਹਾਂ ਇਹ ਹਨੇਰਾ, ਹਨੇਰੇ ਦੇ ਵਿੱਚ ਹੱਥ ਮਾਰਨ ਵਾਲੀ ਗੱਲ ਹੈਗੀ ਆ, ਉਂਗਲਾਂ ਮਾਰੀਆਂ ਤੇ ਉੱਪਰ ਨੂੰ ਚੁੱਕ ਦਿੱਤੀ ਵੀਡੀਓ ਤੇ ਕੋਈ ਫਾਇਦਾ।